ਆਪ ਸਰਕਾਰ ਵੱਲੋਂ ਰਣਜੀਤ ਸਾਗਰ ਡੈਮ ਦੀ ਕੀਤੀ ਗਈ ਗਲਤ ਵਰਤੋਂ। ਆਪ ਸਰਕਾਰ ਵੱਲੋਂ ਪਾਣੀ ਦੇ ਵਹਾਅ ਦਾ ਕੀਤਾ ਗਿਆ ਗਲਤ ਪ੍ਰਬੰਧਨ। ਪਠਾਨਕੋਟ, ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਹੋਈ ਤਬਾਹੀ ਸਿਰਫ ਕੁਦਰਤੀ ਹੀ ਨਹੀਂ ਸੀ, ਸਗੋਂ ਆਪ ਸਰਕਾਰ ਵੱਲੋਂ ਰਣਜੀਤ ਸਾਗਰ ਡੈਮ ਦੀ ਕੀਤੀ ਗਈ ਗਲਤ ਵਰਤੋਂ ਦਾ ਨਤੀਜਾ ਸੀ, ਜੋ ਰਾਵੀ ਦਰਿਆ ਨੂੰ ਕੰਟਰੋਲ ਕਰਦਾ ਹੈ। ਭਾਰੀ ਬਾਰਿਸ਼ ਦੀਆਂ ਪਹਿਲਾਂ ਤੋਂ ਚੇਤਾਵਨੀਆਂ ਦੇ ਬਾਵਜੂਦ ਪਾਣੀ ਛੱਡਣ ਨੂੰ ਨਿਯਮਿਤ ਕਰਨ ਸਮੇਂ ਸਿਰ ਕੀਤੇ ਗਏ ਕਦਮਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। 21 ਅਗਸਤ ਨੂੰ ਝੀਲ ਵਿੱਚ 524 ਮੀਟਰ ਤੇ ਪਾਣੀ ਖੜ੍ਹਾ ਸੀ, ਜਿਸ ਵਿੱਚ ਪ੍ਰਵਾਹ ਘੱਟ ਸੀ, ਪਰ ਸਟੋਰੇਜ ਸਮਰੱਥਾ ਵਧਾਉਣ ਲਈ ਕੋਈ ਪਾਣੀ ਨਹੀਂ ਛੱਡਿਆ ਗਿਆ। 24 ਅਗਸਤ ਤੱਕ ਝੀਲ 525 ਮੀਟਰ ਰਿਲੀਜ਼ ਪੱਧਰ ਨੂੰ ਪਾਰ ਕਰ ਗਈ। ਫਿਰ ਵੀ 1,70,000 ਕਿਊਸਿਕ ਤੋਂ ਵੱਧ ਪ੍ਰਵਾਹ ਹੋਣ ਦੇ ਬਾਵਜੂਦ ਗੇਟ ਮੁਸ਼ਕਿਲ ਨਾਲ ਖੋਲ੍ਹੇ ਗਏ। ਇੱਕੋ ਸਮੇਂ 2.5 ਲੱਖ ਕਿਊਸਿਕ ਤੱਕ ਪਾਣੀ ਛੱਡਿਆ ਗਿਆ, ਜਿਸ ਕਾਰਨ ਪਿੰਡਾਂ ਵਿੱਚ ਭਾਰੀ ਤਬਾਹੀ ਹੋਈ ਤੇ ਘਰ ਢਹਿ ਗਏ। ਕਰਤਾਰਪੁਰ ਕੋਰੀਡੋਰ, ਡੇਰਾ ਬਾਬਾ ਨਾਨਕ, ਅਜਨਾਲਾ, ਮਾਧੋਪੁਰ ਹੈੱਡ ਵਰਕਸ ਟੁੱਟ ਗਏ, ਜਦੋਂ ਕਿ ਬੀਬੀਐਮਬੀ ਨੇ 14 ਅਗਸਤ ਤੋਂ ਹੌਲੀ-ਹੌਲੀ ਪਾਣੀ ਛੱਡਿਆ। ਰਣਜੀਤ ਸਾਗਰ ਡੈਮ ਨੇ ਅਚਾਨਕ 2 ਲੱਖ ਕਿਊਸਿਕ ਤੋਂ ਵੱਧ ਪਾਣੀ ਛੱਡਿਆ, ਜਿਸ ਨਾਲ ਉੱਚ ਗਤੀਸ਼ੀਲ ਸ਼ਕਤੀ ਅਤੇ ਤੇਜ਼ ਵਿਨਾਸ਼ਕਾਰੀ ਹੜ੍ਹ ਪੈਦਾ ਹੋਏ। ਆਪ ਸਰਕਾਰ ਨੇ ਟੁੱਟੇ ਹੋਏ ਮਾਧੋਪੁਰ ਹੈੱਡਵਰਕਸ ਦੇ ਗੇਟਾਂ ਦੀਆਂ ਤਸਵੀਰਾਂ ਨੂੰ ਹੜ੍ਹਾਂ ਦਾ ਕਾਰਨ ਦਿਖਾ ਕੇ ਹੋਰ ਗਲਤ ਜਾਣਕਾਰੀ ਫੈਲਾਈ। ਅਸਲ ਵਿੱਚ ਹੜ੍ਹਾਂ ਦਾ ਅਸਲ ਕਾਰਨ ਆਪ ਸਰਕਾਰ ਦਾ ਪਾਣੀ ਦੇ ਵਹਾਅ ਦਾ ਗਲਤ ਪ੍ਰਬੰਧਨ ਸੀ।